ਹੋ ਜੀ ਆਇਆਂ ਮੈਂ ਆਖਦਾ ਸਾਰੀਆਂ ਸੰਗਤਾਂ ਨੂੰ, ਭਾਗਾਂ ਨਾਲ ਨੇ ਹੋਏ ਦੀਦਾਰ ਤੁਹਾਡੇ। ਤੁਹਾਡੀ ਖੁਸ਼ੀ ਦੇ ਵਿੱਚ ਹੈ ਖੁਸ਼ੀ ਮੇਰੀ, ਪਾਵਾਂ ਪ੍ਰੇਮ ਦੀ ਲੜੀ ਦੇ ਹਾਰ ਤੁਹਾਡੇ। ਸੋਭਾ ਸੁਣ ਕੇ ਮੈਂ ਸਾਰੀਆਂ ਸੰਗਤਾਂ ਦੀ, ਉੱਚੇ ਸੁੱਚੇ ਨੇ ਐਨ ਵਿਚਾਰ ਤੁਹਾਡੇ। ਸੇਵਾ ਕਰਨੇ ਨੂੰ ਦਾਸ ਨੇ ਤਿਆਰ ਖੜੇ, ਹਰਦਮ ਰਹਾਂਗੇ ਤਾਬੇਦਾਰ ਤੁਹਾਡੇ। ਉਹ ਨੀਲੋਵਾਲ ਪਿੰਡ ਦੀ ਸੁਣਾਵਾਂ ਬਾਤ ਜੀ, ਸੁਸਰੀ ਨੇ ਕਹਿੰਦਾ ਤੜਫਾ ਤੇ ਰਾਤ ਜੀ। ਅੱਧੀ ਅੱਧੀ ਰਾਤ ਤੱਕ ਉਹ ਦਿੰਦੀ ਨਾ ਸੌਣ ਜੀ, ਤੜਕਿਆਂ ਨੂੰ ਮੰਜਾ ਥੱਲੇ ਲੱਗ ਜਾਂਦੇ ਪਾਉਣ ਜੀ। ਪੱਠਿਆਂ ਦੀ ਧੂੜ ਸੁਸਰੀ ਨਾ ਦਿੰਦੀ ਸੌਣ ਜੀ। ਉਹ ਤੜਕੇ ਮਸਾਂ ਜੇ ਮਸਾਂ ਜੇ ਲੱਗੀ ਤੀ ਅੱਖ ਜੀ, ਇਤਨੇ ਨੂੰ ਢੋਲਕੀ ਸਿੱਖਾਂ ਨੇ ਚੱਕ ਲਈ। ਤਰਜ਼ਾਂ 'ਚ ਲੱਗ ਗਏ ਸਬਦ ਲਾਉਣ ਜੀ, ਪੱਠਿਆਂ ਦੀ ਧੂੜ ਸੁਸਰੀ ਨਾ ਦਿੰਦੀ ਸੌਣ ਜੀ। ਉਹ ਕਹਿੰਦੇ ਜਾ ਕੇ ਵਿੱਚ ਸੈਲਰ ਦੇ ਕੋਈ ਹੱਲ ਕਰ ਲੋ, ਚੰਗੀ ਜੀ ਲਿਆ ਕੇ ਓਏ ਦਵਾਈ ਧਰ ਲੋ। ਚੱਕ ਲਿਆ ਜੇ ਝੰਡਾ ਫੇਰ ਪਛਤਾਵੋਗੇ, ਧਰੋਗੇ ਦਵਾਈ ਨਾਲੇ ਪੈਰੀ ਹੱਥ ਲਾਵੋਗੇ। ਮੰਨ ਲਓ ਅਰਜ਼ ਨਹੀਂ ਧਰਨਾ ਲਵਾਵੋਗੇ। ਓਏ ਸਾਨੂੰ ਤਾਂ ਬਥੇਰਾ ਅੱਗੇ ਮੱਛਰ ਨੇ ਕੀਤਾ ਤੰਗ ਜੀ, ਨਾ ਇਹਦੀ ਸੁਣ ਚ ਆਵੇ ਇਹਦਾ ਕਾਲਾ ਰੰਗ ਜੀ। ਪੱਠਿਆਂ ਦੀ ਧੂੜ ਸੁਸਰੀ ਨੇ ਕਰੇ ਤੰਗ ਜੀ। ਉਹ ਦੋ ਨੇ ਕਹਿੰਦਾ ਪੱਠੇ, ਤੀਜਾ ਕਣਕ ਸਟੋਰ ਜੀ। ਰਲ ਕੇ ਤਿੰਨਾਂ ਨੇ ਲੀਲੋਵਾਲ ਪਿੰਡ 'ਚ ਮਚਾਇਆ ਸ਼ੋਰ ਜੀ। ਰਲ ਕੇ ਤਿੰਨਾਂ ਨੇ ਲੀਲੋਵਾਲ ਪਿੰਡ 'ਚ ਮਚਾਇਆ ਸ਼ੋਰ ਜੀ। ਉਹ ਮੈਂ ਤਾਂ ਤੁਹਾਡੇ ਮੂਹਰੇ ਧਰ ਦਿੱਤੀ ਅਰਜੀ, ਕਹਿਣਾ ਨਾ ਕਹਾਉਣਾ ਅੱਗੇ ਤੁਹਾਡੀ ਮਰਜ਼ੀ। ਸੁਸਰੀ ਤਾਂ ਸਭ ਦੇ ਘਰਾਂ 'ਚ ਵੜ ਗਈ। ਹੋ ਪੱਠਿਆਂ ਦੀ ਧੂੜ ਸੁਸਰੀ ਦਾ ਸੰਦ ਜੋੜ ਦੇ, ਬਾਈ ਬੈਠੇ ਸੁਣਨਗੇ ਥੱਲੇ ਓਏ ਬੋਹੜ ਦੇ। ਮੈਂ ਕਿਹਾ ਕਦੋਂ ਦੁੱਖ ਦੂਰ ਹੋਣਗੇ ਕੱਚੇ ਜੇ ਕੋਹੜ ਦੇ। ਘੋਕੇ ਛੰਦ ਭਰ ਦੇ ਵਿਚਾਰ ਕੇ, ਸੁਸਰੀ ਨੂੰ ਛੱਡਾਂਗੇ ਅੰਦਰ ਵਾੜ ਕੇ। ਘੋਕੇ ਛੰਦ ਭਰ ਦੇ ਵਿਚਾਰ ਕੇ, ਸੁਸਰੀ ਨੂੰ ਛੱਡਾਂਗੇ ਅੰਦਰ ਵਾੜ ਕੇ।